ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਸ਼੍ਰੀਮਾਨ ਧੰਨ ਧੰਨ ਬਾਬਾ ਮਹਾ ਹਰਨਾਮ ਸਿੰਘ ਜੀ ਭੁੱਚੋ ਵਾਲੇ, ਜਿਨ੍ਹਾਂ ਦਾ ਬਰਸੀ ਸਮਾਗਮ ਭੁੱਚੋ ਸਾਹਿਬ ਅਣਗਿਣਤ ਦਿਨਾਂ ਤੋਂ ਮਨਾਇਆ ਜਾ ਰਿਹਾ ਹੈ। ਮਹਾਂਪੁਰਖਾਂ ਦਾ ਸਰੀਰ ਕਰਕੇ ਸੰਸਾਰ ਵਿੱਚ ਸੰਨ ਅਠਾਰਾਂ ਸੌ ਤੇਰਾਂ ਪਿੰਡ ਮਨਸੂਰਵਾਲ, ਜ਼ਿਲ੍ਹਾ ਕਪੂਰਥਲਾ, ਮਾਤਾ ਪ੍ਰਧਾਨ ਕੌਰ, ਪਿਤਾ ਸਰਦਾਰ ਬੂੜ ਸਿੰਘ ਦੇ ਗ੍ਰਹਿ ਵਿਖੇ ਜਨਮ ਹੋਇਆ। ਜਨਮ ਤੋਂ ਹੀ ਭਗਤੀ ਭਾਵ ਰੱਬੀ ਦੀਦਾਰਾਂ ਦੀ ਝਲਕ ਵਿੱਚ ਮਹਾਂਪੁਰਖਾਂ ਦੀ ਸੰਗਤ ਨਾਲ ਬਾਬਾ ਮਹਾ ਹਰਨਾਮ ਸਿੰਘ ਜੀ ਦਾ ਪਿਆਰ ਬਣ ਗਿਆ, ਜਿੱਥੋਂ ਉਹਨਾਂ ਨੇ ਸਿੱਖ ਜਗਤ ਦੇ ਗੁਰਬਾਣੀ ਤੇ ਅਣਗਿਣਤ ਗ੍ਰੰਥ ਪੜ੍ਹ ਕੇ ਸੰਤ ਮੱਲ ਸਿੰਘ ਨਿੱਝਰਾ ਪੰਡੋਰੀ, ਸੰਤ ਰਾਮ ਸਿੰਘ ਸੁੱਸਾ, ਉਹਨਾਂ ਪਾਸੋਂ ਵਿੱਦਿਆ ਪ੍ਰਾਪਤ ਕੀਤੀ। ਫਿਰ ਅੰਮ੍ਰਿਤਸਰ ਦੀ ਪਾਵਨ ਧਰਤੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਬਾਰ ਅਣਗਿਣਤ ਸਾਲ ਰਹਿ ਕੇ ਸਾਢੇ ਸੱਤ ਲੱਖ ਜਪਜੀ ਸਾਹਿਬ ਦੇ ਪਾਠਾਂ ਦੀ ਹਾਜ਼ਰੀ ਭਰੀ। ਗੁਰੂ ਰਾਮਦਾਸ ਦੇ ਘਰ ਤੋਂ ਬਖਸ਼ਿਸ਼ ਕਿਰਪਾ ਲੈ ਕੇ ਬਾਬਾ ਜੀ ਇਸ ਇਲਾਕੇ ਵਿੱਚ ਅਣਗਿਣਤ ਥਾਵਾਂ ਤੋਂ ਗੁਰਧਾਮਾਂ, ਤੀਰਥ ਸਥਾਨਾਂ ਦੀ ਯਾਤਰਾ ਕਰਦਿਆਂ ਪਹੁੰਚੇ, ਜਿੱਥੇ ਉਹਨਾਂ ਨੇ ਸਾਢੇ ਤਿੰਨ ਕਰੋੜ ਮੂਲ ਮੰਤਰ ਦਾ ਜਾਪ ਇੱਕ ਲੱਤ ਦੇ ਭਾਰ ਤੇ ਖਲੋ ਕੇ ਕੀਤਾ। ਕੋਈ ਸ਼ਰਧਾਲੂ ਸਤਸੰਗੀ ਆਉਂਦਾ, ਮਹਾਂਪੁਰਖ ਇੱਕ ਇੱਕ ਦੋ ਦੋ ਸੌ ਸੌ ਪਾਠ ਵੀ ਜਪਜੀ ਸਾਹਿਬ ਦੇ ਨਿਰੰਤਰ ਇੱਕ ਚੌਂਕੜੇ ਵਿੱਚ ਬੈਠ ਕੇ ਸੁਣਦੇ। ਸੰਗਤਾਂ ਨੂੰ ਗੁਰਬਾਣੀ, ਪ੍ਰੇਮਾ ਭਗਤੀ, ਪਰਮੇਸ਼ਰ ਦੇ ਮਿਲਾਪ, ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨਾਂ ਦੀ ਤਾਂਘ ਨਾਲ ਜੋੜਿਆ। ਮਹਾਂਪੁਰਖ ਬਾਬਾ ਨੰਦ ਸਿੰਘ ਜੀ ਜਦੋਂ ਬਾਬਾ ਮਹਾ ਹਰਨਾਮ ਸਿੰਘ ਜੀ ਪਾਸ ਪਹੁੰਚੇ ਤਾਂ ਇਹਨਾਂ ਨੇ ਸੰਦੇਸ਼ ਦਿੱਤਾ, ਬਾਬਾ ਨੰਦ ਸਿੰਘ ਜੀ ਰਿਖੀ ਜੀ, ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਸੰਸਾਰ ਦੇ ਜੀਵਾਂ ਨੂੰ ਗੁਰੂ ਰੂਪ ਸ਼ਰਧਾ ਪ੍ਰੇਮਾ ਭਗਤੀ ਵਿੱਚ ਦਰਸਾਓ, ਆਪ ਸੇਵਾ ਕਰੋ, ਹੋਰਨਾਂ ਨੂੰ ਇਸ ਮਾਰਗ ਵੱਲ ਪ੍ਰੇਰੋ। ਬਾਬਾ ਜੀ ਦੇ ਬਚਨਾਂ ਵਿੱਚੋਂ ਸੰਪਰਦਾਇ ਨਾਨਕਸਰ ਉੱਨੀ ਸੌ ਸੋਲਾਂ ਵਿੱਚ ਬਾਬਾ ਨੰਦ ਸਿੰਘ ਜੀ ਨੇ ਅਸਥਾਨ ਦੀ ਆਰੰਭਤਾ ਕੀਤੀ। ਸੰਨ ਉੱਨੀ ਸੌ ਸਤਾਈ ਅੱਜ ਦੇ ਦਿਵਸ ਮਹਾਂਪੁਰਸ਼ ਧੰਨ ਧੰਨ ਬਾਬਾ ਮਹਾ ਹਰਨਾਮ ਸਿੰਘ ਜੀ ਨੇ ਸਰੀਰਕ ਅੰਤਮ ਸਵਾਸ ਲਿਆ। ਉਹਨਾਂ ਦੀ ਯਾਦ ਵਿੱਚ ਜਿੱਥੇ ਅਣਗਿਣਤ ਮਹਾਂਪੁਰਖਾਂ ਨੇ ਲੰਮੇ ਸਮੇਂ ਤੋਂ ਇਸ ਸਥਾਨ ਤੇ ਸੇਵਾਵਾਂ ਨਿਭਾਈਆਂ, ਤਕਰੀਬਨ ਅੱਜ ਸਤਾਨਵੀਂ ਬਰਸੀ ਸਮਾਗਮ ਉਹਨਾਂ ਦਾ ਚੱਲ ਰਿਹਾ ਹੈ। ਮੌਜੂਦਾ ਮਹਾਂਪੁਰਖ ਸੰਤ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਇਹਨਾਂ ਸਮਾਗਮਾਂ ਵਿੱਚ ਆਪ ਸਭ ਸੰਗਤ ਨੂੰ ਸੰਦੇਸ਼ ਦਿੱਤਾ ਜਾਂਦਾ ਹੈ। ਪਿਛਲੇ ਚਾਲੀ ਦਿਨਾਂ ਤੋਂ ਰੈਣ ਸਬਾਈ ਸਮਾਗਮ ਚੱਲ ਰਹੇ ਨੇ। ਚੁਰੰਜਾ ਸਕੂਲਾਂ ਦੇ ਵਿਦਿਆਰਥੀ ਇਹਨਾਂ ਸਮਾਗਮਾਂ ਵਿੱਚ ਅਣਗਿਣਤ ਕਥਾਕਾਰ, ਕੀਰਤਨੀਏ, ਸਿੱਖ ਜਗਤ ਦੀਆਂ ਸੰਪਰਦਾਵਾਂ, ਸਿੰਘ ਸਾਹਿਬਾਨ, ਮਹਾਂਪੁਰਸ਼ਾਂ ਨਾਲ ਪਹੁੰਚ ਰਹੇ ਹਨ। ਆਪ ਗੁਰੂ ਕੀ ਸੰਗਤ ਜ਼ਰੂਰ ਪਹੁੰਚੋ, ਦਰਸ਼ਨ ਦਵੋ, ਹਾਜ਼ਰੀਆਂ ਲਵਾਓ, ਗੁਰਬਾਣੀ ਪੜ੍ਹੋ, ਸੁਖਮਨੀ ਸਾਹਿਬ ਪਾਠ, ਮੂਲ ਮੰਤਰ ਜਾਪ ਨਿਰੰਤਰ ਚਾਲੀ ਦਿਨਾਂ ਤੋਂ ਦਿਨ ਰਾਤ ਇਸ ਸਥਾਨ ਵੱਲੋਂ ਚੱਲ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇ ਜਾਣਕਾਰੀ ਲਈ ਬੇਨਤੀ ਕੀਤੀ ਜਾਂਦੀ ਹੈ, ਧੰਨ ਧੰਨ ਬਾਬਾ ਆਨੰਦ ਸਿੰਘ ਮਹਾਰਾਜ ਜੀ, ਤਿਨਾਂ ਦੇ ਬ੍ਰਹਮ ਗੁਰੂ, ਅਧਿਆਤਮਿਕ ਰੂਹਾਨੀਅਤ ਸ਼ਕਤੀਆਂ ਦੇ ਗੁਰੂ ਧੰਨ ਧੰਨ ਬਾਬਾ ਮਹਾ ਹਰਨਾਮ ਸਿੰਘ ਜੀ ਪੁੱਚੋ ਡੇਰਾ ਰੂਮੀ ਕਲਾਂ ਵਾਲੇ ਮਹਾਂਪੁਰਸ਼ਾਂ ਦੀ ਪਵਿੱਤਰ ਵਰਸ਼ੀ ਦਾ ਸਤਾਨਵਾਂ ਦਿਹਾੜਾ ਹੈ, ਜੋ ਉਹਨਾਂ ਦੀ ਸਤਾਨਵੀਂ ਬਰਸ਼ੀ ਦੀ ਪਿਆਰੀ ਮਿੱਠੀ ਯਾਦ ਦੇ ਵਿੱਚ ਮਹਾਂਪੁਰਖ ਸੰਤ ਬਾਬਾ ਸੁਖਦੇਵ ਸਿੰਘ ਜੀ ਦੀ ਰਹਿਨੁਮਾਈ ਹੇਠ ਬੜੀ ਚੜ੍ਹਦੀ ਕਲਾ ਵਿੱਚ ਸ਼ਰਧਾ ਪੂਰਵਕ ਇਹ ਦਿਹਾੜੇ ਜਿਹੜੇ ਨੇ, ਅੱਜ ਵਿਸ਼ੇਸ਼ ਰੈਣ ਸਬਾਈ ਬਾਈ ਦਸੰਬਰ, ਤੇਈ ਦਸੰਬਰ ਰੈਣ ਸਬਾਈ ਕੀਰਤਨ ਦਰਬਾਰ, ਜਿਸ ਦੇ ਵਿੱਚ ਬੇਅੰਤ ਮਹਾਂਪੁਰਸ਼, ਗੁਰ ਕੀਰਤਨੀਏ ਔਰ ਕਥਾਵਾਚਕ, ਸਿੱਖ ਸੰਬੰਧਿਤ ਜਿੰਨੇ ਵੀ ਗੁਰਸਿੱਖੀ ਨੂੰ ਪਿਆਰ ਕਰਨ ਵਾਲੇ ਮਹਾਂਪੁਰਖ ਨੇ, ਸੰਗਤਾਂ ਨੇ, ਸਾਰੀਆਂ ਚੜ੍ਹਦੀ ਕਲਾ ਵਿੱਚ ਪਹੁੰਚ ਰਹੀਆਂ। ਸਾਰਿਆਂ ਨੂੰ ਬੇਨਤੀ ਹੈ ਕਿ ਆਪ ਵੀ ਹਮ ਹਮਾ ਕੇ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਔਰ ਉਹਨਾਂ ਦੀਆਂ ਅਸੀਸਾਂ ਲੈ ਕੇ ਆਪਣੇ ਜੀਵਨ ਨੂੰ ਸਫਲ ਕਰੋ। ਸਾਰਿਆਂ ਦੇ ਚਰਨਾਂ ਵਿੱਚ ਇਹ ਜਾਣਕਾਰੀ ਵੀ ਹੈ, ਬੇਨਤੀ ਵੀ ਹੈ ਕਿ ਆਓ, ਆ ਕਰਕੇ ਦਰਸ਼ਨ ਕਰੋ ਔਰ ਉਹ ਨਜ਼ਾਰਾ ਆਪ ਦੇਖੋ ਅੱਖਾਂ ਦੇ ਨਾਲ, ਕਿੰਨੇ ਆਨੰਦ ਵਰਸਾਏ ਹੋਏ ਨੇ, ਕਿੰਨੀਆਂ ਸੇਵਾਵਾਂ ਚੱਲ ਰਹੀਆਂ ਨੇ, ਭਜਨ ਕੀਰਤਨ, ਕਥਾ ਕੀਰਤਨ ਦੇ ਪ੍ਰਵਾਹ ਚੱਲ ਰਹੇ ਨੇ, ਰੈਣ ਸਬਾਈਆਂ ਚੱਲ ਰਹੀਆਂ ਨੇ। ਆ ਕੇ ਦਰਸ਼ਨ ਕਰੋ ਅਤੇ ਆਪਣੇ ਜੀਵਨ ਦਾ ਲਾਹਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।